ਭਾਈ ਅਮਰਿਤਪਾਲ ਸਿੰਘ ਅਤੇ ਉਹਨਾਂ ਦੇ ਕੈਦੀ ਸਾਥੀ ਜੋ ਕਿ ਜੇਲ੍ਹ ਦੇ ਵਿੱਚ ਬੰਦ ਨੇ ਤੇ ਲਗਾਤਾਰ ਉਹਨਾਂ ਦੇ ਨਾਲ ਹੋਰ ਏ ਵਤੀਰੇ ਨੂੰ ਲੈ ਕੇ ਲੱਖਾ ਸਿਦਾਨਾ ਨੇ ਪੰਜਾਬ ਸਰਕਾਰ ਤੇ ਤਿੱਖੇ ਨਿਸ਼ਾਨੇ ਸਾਧਦੇ ਨੇ ਤੇ ਉਹਨਾਂ ਨੇ ਕਿਹਾ ਹੈ ਕਿ ਭਾਈ ਕੁਲਵੰਤ ਸਿੰਘ rauke ਜੋ ਕਿ ਜਿਨ੍ਹਾਂ ਨੂੰ ਪੈਰੋਲ ਹੈ ਜਿਹੜੀ ਮਿਲੀ ਸੀ ਪਰੰਤੂ ਉਸ ਦੇ ਬਾਵਜੂਦ ਕਿਸੇ ਨੂੰ ਮਿਲਣ ਦੀ ਇਜਾਜ਼ਤ ਨਹੀਂ ਮਿਲੀ ਤੇ ਭਗਵੰਤ ਮਾਨ ਸ਼ਰਿਆਮ ਤੱਕਾ ਕਰ ਰਿਹਾ ਹੈ ਤੇ ਅਜਿਹੇ ਜਿਹੜੇ ਨਿਸ਼ਾਨੇ ਉਹਨਾਂ ਦੇ ਵੱਲੋਂ ਸਾਧੇ ਗਏ ਨੇ ਅਤੇ ਉਹਨਾਂ ਨੇ 14 ਜਨਵਰੀ ਨੂੰ ਲੈ ਕੇ ਵੀ ਇੱਕ ਵੱਡਾ ਐਲਾਨ ਕੀਤਾ ਹੈ ਤੇ ਕਿਹਾ ਹੈ ਕਿ 14 ਜਨਵਰੀ ਨੂੰ ਯਾਤਰਾ ਕੱਢਾਂਗੇ ਤੇ ਜਿਸ ਦੇ ਵਿੱਚ ਸਾਰੇ ਨੌਜਵਾਨ ਪਹੁੰਚਣਗੇ ਅਤੇ ਉਹਨਾਂ ਨੇ ਦੂਜੇ ਪਾਸੇ ਇਹ ਵੀ ਗੱਲ ਕਹੀ ਹੈ ਕਿ ਸਰਕਾਰਾਂ ਦੇ ਵੱਲੋਂ ਸ਼ਾਇਦ ਇਹ ਯਾਤਰਾ ਨੂੰ ਫਿਰ ਰੋਕਣ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾਵੇਗੀ ਤੇ ਜਿੱਤੇ ਤੱਕ ਮੈਨੂੰ ਲੱਗਦਾ ਹੈ ਤੇ ਇਹ ਲੱਖਾ ਸਿਧਾਣਾ ਨੇ ਵੱਡਾ ਬਿਆਨ ਦਿੱਤਾ ਹੈ ਪੂਰੇ ਮੁੱਦੇ ਨੂੰ ਲੈ ਕੇ ਸੁਣਦੇ ਹਾਂ ਲੱਖਾ ਸਿਧਾਣਾ ਦਾ ਇਸ ਮੁੱਦੇ ਨੂੰ ਲੈ ਕੇ ਹੋਰ ਕੀ ਕਹਿਣਾ ਹੈ ਇਹ ਪੰਜਾਬ ਦੇ ਲੋਕੋ ਇਹ ਮੈਂ ਸਮਝਦਾ ਇਹ ਸੋਡੇ ਇਹ ਸੋਡਾ ਭਾਈ ਜਿਹੜਾ ਤੁਸੀਂ ਚੁੱਪ ਕਰੇ ਬੈਠੇ ਹੋ ਨਾ ਸੱਪ ਸੁੰਘ ਸਾਡੇ ਲੋਕਾਂ ਨੂੰ ਯਾਰ ਅੱਗਾ ਤੱਕ ਯਾਰ ਐਡਾ ਜਨਮ ਯਾਰ ਕਿੱਥੇ ਕਾਨੂੰਨ ਯਾਰ ਕਿੱਥੇ ਅਦਾਲਤਾਂ ਕੋਈ ਸੁਣਵਾਈ ਨਹੀਂ ਬੰਦੇ ਦੀ ਕਮਾਲ ਹੋ ਗਈ ਯਾਰ ਜਿਹਨੂੰ ਜੀ ਕਰਦਾ ਮਰਜੀ ਚੱਕ ਕੇ ਉਹ ਠੋਕ ਦੇ ਯਾਰ ਇਸ ਕਮ ਨੂੰ ਚੁਣਿਆ ਸੀ ਹਸਤੌ ਜਿਹੜਾ ਆਹ ਮਹਾਰਾਜ ਇਸ ਕਮ ਨੂੰ ਚੁਣਿਆ ਸੀ ਉਹ ਵਗ ਜਾ ਕੇ ਪੈਗਾ ਬਸਾਕਾ ਪਟਨਾਮ ਕਹਿੰਦਾ ਮੈਂ ਪਾਸ਼ਨਾ ਕਰਨ ਗਿਆ ਜੀ ਪਤਾ ਨਹੀਂ ਕਿਹੜੀ ਪਾਸ਼ਨਾ ਕਰਦਾ ਉਦੋਂ ਵਾ ਲੋਕ ਸਭਾ ਦੇ ਜਾਣਾ ਪਤਾ ਨਹੀਂ ਕਿਹੜੇ ਸੂਬੇ ਮੱਧ ਪ੍ਰਦੇਸ਼ ਪਰ ਹੀ ਆਪਣੇ ਜਾਣਾ ਇਹ ਲੈ ਕੇ ਗਜ਼ਾਬ ਦੇ ਵਿੱਚ ਪੰਜਾਬ ਦੇ ਖਰਚੇ ਦੇ ਲੈ ਕੇ ਜਹਾਜ ਲੈ ਕੇ ਜੀਵਾਲ ਨੂੰ ਉਹ ਬਚਾਉਂਦਾ ਫਿਰਦਾ ਹੈ ਤੇਦੇ ਪਾਸਾ ਨਾ ਕਰਨ ਉਹ ਇੱਥੇ ਆ ਜਾਂਦਾ ਕਦੇ ਬਸਾਖਾ ਪੜਨ ਉਹਨੂੰ ਲੈ ਕੇ ਪਾਈਦਾ 2500 ਕਰੋੜ ਰੁਪਇਆ 2500 ਕਰੋੜ ਰੁਪਇਆ ਚੜ੍ਹਦੇ ਸਾਲ ਹੀ ਕਰਜਾ ਹੋਰ ਚੱਕ ਲਿਆ ਆਕਵਾਰ ਖਰੀਦ ਲਿਆ ਆ ਥਰਮ ਪਲਾਂਟ ਜਾ ਕਵਾਰ ਖਰੀਦਣ ਖਾਤਰ 2500 ਕਰੋੜ ਰੁਪਇਆ ਹੋਰ ਪੰਜਾਬ ਦੇ ਸਿਰ ਮੜਦਾ ਸੋ ਭਰਾਵੋ ਅਪੀਲ ਆ ਸੋਨੂੰ ਪੰਜਾਬ ਦੇ ਲੋਕੋ ਬਹੁਤ ਥੋੜੇ ਬੱਚੇ ਆ ਬਹੁਤ ਥੋੜੇ ਬੱਚੇ ਆ ਜਿਹੜੇ ਅੱਜ ਪੰਜਾਬ ਦੀ ਗੱਲ ਕਰਨ ਵਾਲੇ ਲੋਕ ਆ ਸਾਰਿਆਂ ਨੂੰ ਇੱਕ ਕਰਕੇ ਇਹ ਜਿਆਦਾ ਮਰਵਾ ਰਹੇ ਆ ਜਾਂ ਜੇਲਾ ਸੈਟ ਰਹੇ ਆ ਅੱਜ ਸਵੇਰ ਦੀ ਗੱਲ ਆਪਣੇ ਸਾਹਮਣੇ ਆ ਰਹੀ ਹੈ ਮੀਡੀਆ ਦੇ ਰਾਹੀਂ ਕਿੰਨੇ ਕ ਬੰਦੇ ਅੱਜ ਜਿਹੜੇ ਖੇਰ ਦੇ ਹੱਕ 'ਚ ਖੜ ਗਏ ਕਿੰਨੇ ਕ ਬੰਦੇ ਆ ਭਾਈ ਕਲਵੰਸਿੰਗ ਰਾਉਕ ਦੇ ਹੱਕ 'ਚ ਖੜ ਗਏ ਆਪਾਂ ਹੱਦੋਂ ਕੀ ਅਕਲੀਆਂ ਗੱਲਾਂ ਕਰਨ ਵਾਲੇ ਆ ਕੱਲਾ ਅਸੀਂ ਫੇਸਬੁਕਾਂ ਦੇ ਉੱਤੇ ਪੋਸਟਾਂ ਪਾਉਣ ਨੇ ਅਜਨਬਾਦ ਦੇ ਬਸ ਇੱਥੇ ਉੱਪਰ ਖਤਮ ਹੈ ਗੱਲ ਅਗਲੀ ਇੱਕ ਹੋਰ ਅਪੀਲ ਕਰਦਾ ਪੰਜਾਬੀਓ ਅਸੀਂ ਇਹ ਪੰਜਾਬ ਪੰਜਾਬੀਏ ਤੇ ਬਚਾਓ ਯਾਤਰਾ ਸ਼ੁਰੂ ਕਰਨ ਜਾ ਰਹੇ ਹਾਂ 14 ਤਰੀਕ ਤੋਂ ਮਾਗੀ ਵਾਲੇ ਦੇ ਸ਼ੁਰੂਆਤ ਕਰਨੀ ਹੈ ਦਰਦਮਾ ਸਾਧੋ ਤਲਵੰਡੀ ਸਾਹਿਬ ਤੋਂ ਤੁਰਨਾ ਸੀ ਸਾਨੂੰ ਇਹ ਵੀ ਕਲ ਸੁਣਹਾਰੀਆਂ ਹੈ ਵੀ ਸਾਡੀ ਯਾਤਰਾ ਕਿਸੇ ਵੀ ਤਰੀਕੇ ਨਾਲ ਤੁਰਨ ਨਹੀਂ ਦੇਣਾ ਚਾਹੁੰਦੇ ਸਰਕਾਰ ਉਹ ਤੋਂ ਪਹਿਲਾਂ ਪਹਿਲਾਂ ਕੋਈ ਨਾ ਕੋਈ ਕਾਰਵਾਈ ਕੋਈ ਨਾ ਕੋਈ ਘਟਨਾ ਸਾਡੇ ਨਾਲ ਵੀ ਕਰਨਾ ਚਾਹੁੰਦੀ ਹੈ 14 ਤਰੀਕ ਮੰਗਿਆ ਇਹ ਦਿਨ ਦਮਦਮਾ ਸਾਹ ਤੋਂ ਤੁਰਨਾ ਹੈ ਪੰਜਾਬ ਦੇ ਲੋਕਾਂ ਜਾਵਾਂਗੇ ਪੂਰੇ ਪੰਜਾਬ ਜਾਵਾਂਗੇ ਜੋ ਪੰਜਾਬ ਦੇ ਮਸਲੇ ਨੇ ਜੋ ਪੰਜਾਬ ਦੇ ਮੁੱਦੇ ਨੇ ਇਹਨਾਂ ਨੂੰ ਲੈ ਕੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਹੋਵਾਂਗੇ ਪੰਜਾਬ ਦੇ ਲੋਕਾਂ ਦਾ ਦੁੱਖ ਸੁੱਖ ਸਾਂਝੇ ਕਰਾਂਗੇ ਪੰਜਾਬ ਦੇ ਲੋਕਾਂ ਨਾਲ ਰਾਹ ਕਰਾਂਗੇ ਕਿ ਦੱਸੋ ਅਸੀਂ ਪੰਜਾਬ ਨੂੰ ਇਹ ਜੰਜਾਲ ਚੋਂ ਕਿਵੇਂ ਕੱਢ ਸਕਦੇ ਆ ਕਿਵੇਂ ਬਚਾਇਆ ਜਾ ਸਕਦਾ ਪੰਜਾਬ ਦੇ ਪਾਣੀ ਪੰਜਾਬ ਦੀ ਬੋਲੀ ਪੰਜਾਬ ਦੀ ਜਵਾਨੀ ਮਰ ਰਹੀ ਚਿੱਟੇ ਨਾਲ ਇਹਨਾਂ ਨੂੰ ਪ੍ਰਵਾਹ ਇਹ ਪਾਸਨਾ ਕਰਦੇ ਫਿਰਦੇ ਆ ਮਹਾਰਾਸ਼ਟਰ ਔਜ ਵਾਲੇ ਲੈ ਕੇ ਹੈਲੀਕਾਪਟਰ ਜਹਾਜ਼ਾਂ ਦੇ ਚੜਾ ਕੇ ਇਜਰੀਵਾਲ ਨੂੰ ਇੱਥੇ ਪੰਜਾਬ ਦੀ ਜਵਾਨੀ ਚਿੱਟੇ ਨਾਲ ਰੋਜ਼ ਮਰਦੀ ਹੈ ਪਰ ਪੰਜਾਬ ਦੇ ਲੋਕੋ ਹੁਣ ਤੁਹਾਡੇ ਹੱਥੇ ਫੈਸਲਾ ਹੈ ਤੁਸੀਂ ਕਿੱਧਰ ਖੜਨਾ ਹੈ ਇਹਨਾਂ ਬੱਚੜਾ ਨਾਲ ਖੜਨਾ ਹੈ ਵਾਸਿਆ ਸਤੋ ਜੀ ਆਹਰਾ ਸਾਹਿਬ ਇਹ ਦੇੜੀ ਆਉਂਦੀ ਹੈ ਇਹ ਇੰਨਾ ਧੱਕਾ ਚੰਗਾ ਨਹੀਂ ਹੁੰਦਾ ਅੱਤ ਤੇ ਖੁਦਾ ਦਾ ਵੈਰ ਹੈ ਤੇਰੇ ਅਸਲ ਨੇ ਦਿਮਾਗ ਨੂੰ ਇੰਨਾ ਨਸ਼ਾ ਚੜ ਗਿਆ ਪਾਵਰ ਦਾ ਤਾਕਤ ਦਾ ਅੰਨਾ ਹੋ ਗਿਆ ਤੂੰ ਇਹਨੇ ਤਾਕਤ ਦੇ ਵਿਚ ਪਾਵਰ ਦੇ ਵਿਚ ਆ ਕੇ ਤੈਨੂੰ ਦਿਖਦੇ ਹੀ ਕੁਝ ਨਹੀਂ ਤੈਨੂੰ ਲੱਗਦਾ ਹੈ ਕਿ ਮੈਂ ਸਦਾ ਹੀ ਇੱਥੇ ਮੁੱਖ ਮੰਤਰੀ ਰਹਿਣਾ ਮੈਨੂੰ ਕਿਹੜਾ ਲਾ ਸਕਦਾ ਪਰ ਕਿੱਥੇ ਗਿਆ 25 ਸਾਲ ਰਾਜ ਕਰਨ ਵਾਲੇ ਕਿੱਥੇ ਗਏ ਬਾਦਲ ਜਿੰਨਾ ਬੰਨਾ ਪੱਤਾ ਨਹੀਂ ਛੇਲਦਾ ਅੱਜ ਲੋਕਾਂ ਨੇ ਖਤਾਬ ਕੀਤਾ ਉਹਨਾਂ ਨੂੰ ਕਿੱਥੇ ਖੜੇ ਆ ਉਹ ਇਹ ਦੇਣੀਆਂ ਆਉਂਦੀਆਂ ਰੱਬ ਦੇ ਘਰ ਦੇਰਾਂ ਢੇਰ ਨਹੀਂ ਸਮਾਂ ਲੱਗ ਜਾਂਦਾ ਪਰ ਜਦੋਂ ਉਹਦੀ ਲਾਠੀ ਪੈਂਦੀ ਆ ਤਾਂ ਸਾਰੇ ਸਾਰੇ ਬੁਝ ਤਬਾਹ ਹੋ ਜਾਂਦਾ ਉਹਦੀ ਆਵਾਜ਼ ਨਹੀਂ ਉਹਦੀ ਲਾਠੀ ਦੀ ਕਹਿੰਦੇ ਆਉਂਦੀ ਪਰ ਇਹ ਦੁਨੀਆ ਦੇ ਸਾਹਮਣੇ ਸਭ ਨੰਗਾ ਹੋ ਜਾਂਦਾ ਇਕ ਚੰਗੀਆਂ ਨਹੀਂ ਹੈਆਂ ਗੱਲਾਂ ਜੋ ਤੂੰ ਕਰ ਰਿਹਾ ਜੋ ਪੰਜਾਬ ਦੀ ਜਵਾਨੀ ਦਾ ਘਾਹ ਤੁਸੀਂ ਕਰ ਰਹੇ ਏਡਾ ਧੱਖਸ਼ਾਈ ਕਰ ਰਹੇ ਆ ਰਾਜਤਾ ਦੇ ਜਿਹੜੇ ਫੈਸਲੇ ਉਹ ਵੀ ਉਲਟਾ ਰਹੇ ਉਹ ਵੀ ਨਹੀਂ ਮੰਨ ਰਹੇ ਸਭ ਪੰਜਾਬ ਦੇ ਲੋਕੋ ਥੱਲੇ ਆ ਇਕ ਤਾਂ ਅੰਗਰੇਜ਼ੀ ਜਿਹਾ ਲਿਖਿਆ ਕਰੋ ਪੰਜਾਬੀ ਚ ਕਰਦੇ ਹੋ ਟਿੱਪਣੀ ਮੇਰਾ ਵੀਰ ਆ ਗੁੱਡ ਜੌਬ ਰਾਈਟ ਨਾਈਸ ਏ ਇਹ ਨਾ ਲਿਖਿਆ ਕਰੋ ਸਲੂਟ ਜੇ ਬਰ ਖੜਨਾ ਦਾ ਬਾਈ ਨਾਲ ਖੜੋ ਸੱਦਾ ਦੇ ਰਿਆਂ ਪੂਰੇ ਪੰਜਾਬ ਦੇ ਲੋਕਾਂ ਨੂੰ ਕਿ 14 ਤਰੀਕ ਨੂੰ ਮੱਕੀ ਵਾਲੇ ਦਿਨ ਦੰਦਮਾ ਸਾਹਿਬ ਤਲਵੰਡੀ ਸਾਹਿਬ ਤੋਂ ਤੱਕ ਤੋਂ ਤੁਰਨਾ ਸੀ ਸ਼ੁਰੂਆਤ ਕਰਨੀ ਹੈ ਯਾਤਰਾ ਦੀ ਸਾਰੇ ਪੰਜਾਬ ਨੂੰ ਸੱਦਾ ਹੈ ਕਿ ਵੱਧ ਤੋਂ ਵੱਧ 14 ਤਰੀਕ ਨੂੰ ਵੱਡੀ ਗਿਣਤੀ ਦੇ ਵਿੱਚ ਦੰਦਮਾ ਸਾਹਿਬ ਪਹੁੰਚੋ ਸਾਰੇ ਪੰਜਾਬ 'ਚ ਚਾਹੇ ਸਾਨੂੰ ਸਾਲ ਲੱਗੇ 2 ਸਾਲ ਲੱਗਣ 4 ਲੱਗਣ 5 ਲੱਗਣ ਪੰਜਾਬ ਦੇ ਹਰ ਪਿੰਡ 'ਚ ਜਾਵਾਂਗੇ ਹਰ ਇੱਕ ਬੰਦੇ ਕੋਲ ਜਾਵਾਂਗੇ ਹਰ ਬੰਦੇ ਨਾਲ ਬੈਠ ਕੇ ਵਿਚਾਰਾਂ ਦੀ ਸਾਂਝ ਪਾਵਾਂਗੇ ਜਿੱਥੋਂ ਤੁਰਾਂਗੇ ਤਾਂ ਦਮਾ ਸਾਧੋ ਤਰਕੇ ਜਿੰਨੇ ਪਿੰਡ ਰੋਜ ਕੱਢੇਗੇ ਕੱਢਾਂਗੇ ਜਿੱਥੇ ਰਾਤ ਪੈ ਜਾਏ ਜਰੂ ਉੱਥੇ ਰੁਕ ਜਾ ਕਰਾਂਗੇ ਅਗਲੀ ਸਵੇਰ ਫਿਰ ਤੁਰਿਆ ਕਰਾਂਗੇ ਜਿੰਨੇ ਪਿੰਡ ਨਿਕਲਣਗੇ ਫਿਰ ਕੱਢੇ ਜਿੱਥੇ ਰਾਤ ਪਈ ਉਥੇ ਉਸੇ ਪਿੰਡ ਦੀ ਸਾਡਾ ਠਹਿਰ ਹੋਇਆ ਕਰੂਗੀ ਉਸੇ ਪਿੰਡੀ ਰੁਕਿਆ ਕਰਾਂਗੇ ਇਹ ਤੁਹਾਨੂੰ ਦੱਸ ਦਾਂਗੇ ਨਾਲ ਦੀ ਨਾਲ ਦੱਸਦੇ ਰਵਾਂਗੇ ਸੋਸ਼ਲ ਮੀਡੀਆ ਦੇ ਉੱਤੇ ਵੀ ਭਾਈ ਆਹ ਜਨਾ ਦੇ ਵਿੱਚ ਆਹ ਨਾ ਸੀ ਆਹ ਪਿੰਡ ਜਾਵਾਂਗੇ ਆਹ ਨਾ ਸੀ ਆਹ ਪਿੰਡ ਜਾਵਾਂਗੇ ਸਨਸਕਾਰ ਕੇ ਪੀਲਾ ਤਾਨੂੰ ਸੱਦਾ ਹੁਣੀ ਮਾਰਤੀ ਹਾਕ ਕਿ ਆਜੋ 14 ਤਰੀਕ ਨੂੰ ਤੁਰਾਂਗੇ ਤੇ ਹੋ ਸਕਦਾ ਉਹਦੋਂ ਪਹਿਲਾਂ ਸਰਕਾਰ ਇਹ ਕੋਈ ਕੋਈ ਨਾ ਕੋਈ ਚਾਰ ਚੱਲੇ ਕੋਈ ਨਾ ਕੋਈ ਇਹ ਇਹ ਜਾਂ ਹਤਕੰਡਾ ਪਨਾਉਣ ਕਿ ਕਿਸੇ ਵੀ ਤਰੀਕੇ ਨਾਲ ਜਿਹੜੀ ਇਹ ਯਾਤਰਾ ਸਾਡੀ ਵੈਸੇ ਅਸੀਂ 20 ਤਰੀਕ ਦਾ ਐਲਾਨ ਮੈਂ ਦੱਸਿਆ ਤੁਹਾਨੂੰ ਕੀਤਾ ਸੀਗਾ ਸੈਦਰੇ ਦਿਹਾੜੇ ਕਰਕੇ ਅਸੀਂ ਰੁੱਕ ਗਏ ਸੀ ਸੈਦਰੇ ਦਿਹਾੜੇ ਆ ਗਏ ਸੀਗੇ ਵਿੱਚ ਉਦਾ ਕਰਕੇ ਇੱਕ ਤਰੀਕ ਤੋਂ ਸ਼ੁਰੂ ਕਰਨ ਦੀ ਗੱਲ ਫਿਰ ਤਿਆਰੀ ਵੈਰੀ ਕਰਦਿਆਂ ਨੂੰ ਸਮਾਂ ਲੱਗ ਗਿਆ ਤਾਂ ਭਾਈ 14 ਤਰੀਕ ਅਸੀਂ ਹੁਣ ਮਿੱਥੀ ਐ ਮਾਗੀ ਆ ਦਾ ਦਿਨ ਅਸੀਂ ਤੁਹਾਨੂੰ ਅਪੀਲ ਕਰਦੇ ਆ ਜੇ ਚਾਹੋਨੇ ਆ ਤਾਂ ਆ ਜਾਓ ਉਥੋਂ ਦੰਦਵਾ ਸਾਹ ਤੋਂ ਕਰਕੇ ਅਰਦਾਸਾਂ ਤੁਰਾਂਗੇ ਪੰਜਾਬ ਦੇ ਲਈ ਕਿ ਪੰਜਾਬ ਦੀ ਇੱਕ ਨਵਾਂ ਸੂਰਜ ਚੜ੍ਹਨ ਦੀ ਉਮੀਦ ਹਦੇ ਵੀ ਹੈਗੀ ਆ ਚੜ੍ਹਾਵਾਂਗੇ ਸੂਰਜ ਲੈ ਕੇ ਆਵਾਂਗੇ ਉਹ ਰੌਸ਼ਨੀ ਪੰਜਾਬ ਦੇ ਅੰਦਰ ਅgetElementById ਪੰਜਾਬ ਨੂੰ ਕੁਛ ਨਹੀਂ ਹੋਣ ਦੇ ਜਿਹੜਾ ਇੱਕ ਜਾਉਨੇ ਆ ਤੇ ਪੰਜਾਬ ਦੇ ਲੋਕੋ ਉਹ ਪ੍ਰਮਾਤਮਾ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦੇ ਆ ਕਿ ਦਿਨ ਰਾਤ ਪੰਜਾਬ ਲਈ ਆ ਜਿੰਦਗੀ ਮੌਤ ਪੰਜਾਬ ਲਈ ਆ ਪਰ ਥੋੜਾ ਸਾਥ ਦੀ ਲੋੜ ਆ ਬਾਈ ਸਾਥ ਦਿਆ ਕਰੋ ਖੜ ਜਾ ਕਰੋ ਮੇਰਾ ਵੀਰ ਹੁਣ ਉਹ ਉਹ ਦਿਨ ਨਾ ਹੋਵੇ ਕਿ ਅਸੀਂ ਇਕੱਲਿਆਂ ਟਿੱਪਣੀਆਂ ਤੇ ਰਹਿ ਜਗੇ ਤੇ ਉੱਦੇ ਕੋਥੇ ਪਹੁੰਚੇ ਨਾ ਬੱਦ ਤੋਂ ਬੱਦ ਵੱਡੀ ਗਿਣਤੀ ਦੇ ਵਿੱਚ ਇਕੱਠ ਕਰਕੇ ਉੱਥੇ ਤੁਰਨਾ ਹੈ ਫਰਨਾ ਦੇ ਨਾਲ ਸਾਧਨ ਆਪਣੇ ਕੋਲ ਇੰਨੀ ਭਰਾਵੋ ਪੂੰਜੀ ਵੀ ਨਹੀਂ ਹੈਗੀ ਸਾਧਨ ਥੋੜੇ ਹੋਣਗੇ ਉਹਨੇ ਸਾਧਨਾਂ ਦੇ ਹਿਜਾਇਆ ਕਰਾਂਗੇ ਜਿਹੜੇ ਪਿੰਡ ਤੁਹਾਡੇ ਨਾਲ ਆਲਿਆ ਕਰਨਗੇ ਨੌਜਵਾਨ ਜਾਂ ਕੋਈ ਲੋਕ ਜਾਂ ਸੰਗਤ ਉੱਥੋਂ ਭਾਈ ਅਸੀਂ ਨਾਲ ਉਹ ਵੀ ਅੱਗੇ ਤਰਪਿਆ ਕਰਨਗੇ ਸਾਗੀਆਂ ਵਿਚਾਰਾਂ ਕਰਨੀਆਂ ਨੇ ਜੋ ਮੁੱਦੇ ਨੇ ਜੋ ਸਮੱਸਿਆਵਾਂ ਨੇ ਪੰਜਾਬ ਦੀਆਂ ਉਹਨਾਂ ਦਾ ਹੱਲ ਕੀ ਹੈ ਇਹ ਹੱਲ ਆਪਾਂ ਸਿਰ ਜੋੜ ਕੇ ਕੱਢਣਾ ਹੈ ਪੰਜਾਬ ਦੇ ਲੋਕਾਂ ਨਾਲ ਵਿਚਾਰ ਵਟਾਂਦਰਾ ਕਰਕੇ ਸੰਵਾਦ ਰਚਾ ਕੇ ਹੱਲ ਕੱਢਣਾ ਪੰਜਾਬ ਦਾ ਉਹਦੇ ਲਈ ਤੁਰਾਂਗੇ ਭਰਾਵੋ 14 ਤਰੀਕ ਦਿਨ ਮੰਗੀ ਵਾਲੇ ਆ ਜਾ ਮੇਰਾ ਵੀਰ ਤੇ ਆ ਆਵਾਜ਼ ਬੁਲੰਦ ਕਰੋ ਬੁੱਚੜਾਂ ਦੇ ਖਿਲਾਫ ਆ ਜਿਹੜਾ ਬੁੱਚੜ ਬਣ ਗਿਆ ਨਵਾਂ ਬੁੱਚੜ ਤਿਆਰ ਹੋ ਗਿਆ ਭਵੰਸਿਓ ਜਿਹੜਾ ਸ਼ਰਮ ਧੱਕਾ ਕਰ ਰਿਹਾ ਲੋਕਾਂ ਦੇ ਨਾਲ ਯਾਰ ਪਰ ਹੱਦ ਹੋ ਗਈ ਸਾਡੀ ਪਤਾ ਨਹੀਂ ਕਿੱਥੇ ਸੁੱਤੇ ਪਏ ਆ ਇਹ ਇਹ ਵਾਰੀ ਸਭ ਦੀ ਆਉਣੀ ਹੈ ਵਾਰੀ ਸਭ ਦੀ ਆਉਣੀ ਹੈ ਮੇਰੀ ਗੱਲ ਯਾਦ ਰੱਖਿਓ ਜੇ ਤੁਹਾਨੂੰ ਲੱਗਦਾ ਆ ਕਿ ਜੇ ਸਿਰਦਾ ਅੱਜ ਫਲਾਣੇ ਨਾਲ ਧੱਕਾ ਕਰ ਲਿਆ ਅੱਜ ਫਲਾਣੇ ਦੇ ਪਰਚਾ ਦੇਤਾ ਅੱਜ ਫਲਾਣਾ ਮਰਵਾਤਾ ਤੁਹਾਨੂੰ ਲੱਗਦਾ ਵੀ ਤੁਸੀਂ ਬਚੋਗੇ ਸੁਣ ਲਈ ਬੋਲਣਾ ਰਹਿ ਕੌਣ ਜਾਊ ਫਿਰ ਲੋਕ ਡਰ ਕੇ ਖੁੱਡਾਂ ਦੇ ਵੱਡ ਜਾਣਗੇ ਘਰਾਂ ਦੇ ਵੱਡ ਜਾਣਗੇ ਫਿਰ ਆਪਣੀ ਮਰਮਰਜ਼ੀ ਕਰਨਗੇ ਆਪਣੇ ਚੰਮ ਦੀਆਂ ਚਲਾਉਣਗੇ ਇਹਦਾ ਚਾਹੁੰਦੇ ਐ ਵੀ ਲੋਕ ਸਭਾ ਦੀਆਂ ਵੋਟਾਂ ਤੋਂ ਪਹਿਲਾਂ ਪਹਿਲਾਂ ਜਿੰਨੀਆਂ ਵੀ ਆਵਾਜ਼ਾਂ ਪੰਜਾਬ ਦੇ ਹੱਕ ਤੇ ਬੋਲਦੀਆਂ ਨੇ ਜਿੰਨੀਆਂ ਆਵਾਜ਼ਾਂ ਪੰਜਾਬ ਲਈ ਬਲੰਦ ਹੁੰਦੀਆਂ ਨੇ ਇਹਨਾਂ ਨੂੰ ਜਗਾਉਂਦੀਆਂ ਨੇ ਲੋਕਾਂ ਨੂੰ ਉਹ ਸਾਰੀਆਂ ਆਵਾਜ਼ਾਂ ਲੋਕ ਸਭਾ ਦੀਆਂ ਵੋਟਾਂ ਤੋਂ ਪਹਿਲਾਂ ਪਹਿਲਾਂ ਬੰਦ ਕਰ ਦਿੱਤੀਆਂ ਜਾਂਦਾ ਇਸ ਸਰਕਾਰੀ ਸਕੀਮ ਦੇ ਤਰੀਕ ਹੋਈ ਹੈ ਤੇ ਮੈਂ ਫਿਰ ਕਹਿੰਦਾ ਮੈਨੂੰ ਪੂਰੀ ਸ਼ੱਕ ਨਹੀਂ ਮੈਨੂੰ ਪੂਰੀ ਗੱਲ ਹੈ ਕਿੰਨਾ ਸੋ ਪੱਕੀ ਤੌਰ ਤੇ ਹੈ ਵੀ ਲੱਖਾਂ ਸਿਆ ਕਿਸੇ ਵੀ ਤਰੀਕੇ ਨਾਲ ਕਿਸੇ ਵੀ ਮੁਕਾਦਮੇ ਦੇ ਵਿੱਚ ਤੈਨੂੰ ਫਸਾ ਕੇ ਲਜਾ ਕੇ ਇਹ ਅੰਦਰ ਸਿੱਟ ਸਕਦੇ ਆ ਇਹ ਤਿਆਰੀਆਂ ਕਰ ਰਹੇ ਆ ਪਰ ਫੈਸਲਾ ਹੁਣ ਪੰਜਾਬ ਦੇ ਲੋਕੋ ਤੁਹਾਡੇ ਸਿਰ ਤੇ ਸੜਦਾ ਫੈਲਾ ਤੁਸੀਂ ਕਰਨਾ ਹੈ ਨਾਲ ਖੜਨਾ ਹੈ ਕਿ ਇਕੱਲਾ ਆਪਾ ਟਿੱਪਣੀਆਂ ਦੇ ਦੇ ਫੇਸਬੁਕਾਂ ਦੇ ਆਪਣੀ ਭੜਾਸ ਕੱਢ ਕੇ ਹਟ ਜਾਣਾ ਫਿਰ ਤੇ ਖਤਮ ਹੋ ਕਹਾਣੀ ਸਮਝ ਫਿਰ ਬਾਲੇ ਬੰਦੇ ਰਹਿ ਨਹੀਂਗੇ ਭਰਾਓ ਆਜਾ ਆਪਾਂ ਆਪਾਂ ਨੂੰ ਸਾਰੇ ਬੰਦਿਆਂ ਨੂੰ ਆਪਾਂ ਨੂੰ ਸੁਖਪਾਲ ਸਿੰਘ ਖੈਰੇ ਦੇ ਨਾਲ ਵੀ ਖੜਨਾ ਚਾਹੀਦਾ ਹੈ ਉਹਦੇ ਹੱਕ ਦੇ ਵਿੱਚ ਵਾਰੀ ਬਲੰਦ ਕਰਨੀ ਚਾਹੀਦੀ ਹੈ ਚਾਹੇ ਸੋਸ਼ਲ ਮੀਡੀਆ ਤੇ ਪਾਓ ਕਿਵੇਂ ਵੀ ਪਾਓ ਪਰ ਉਹਦੇ ਆਵਾਜ਼ ਉਹਦੇ ਹੱਕ ਚ ਸਾਨੂੰ ਬੋਲਣਾ ਚਾਹੀਦਾ ਬਹੁਤ ਨਿਹੜਕ ਬੰਦਾ ਜੋ ਹਮੇਸ਼ਾ ਸਾਡੇ ਪੰਜਾਬ ਦੇ ਹੱਕਾਂ ਦੇ ਵਿੱਚ ਬੋਲਿਆ ਜਦੋਂ ਪੰਜਾਬ ਦੀ ਜਵਾਨੀ ਦਾ ਘਾਣ ਹੋਇਆ ਯੂਪੀਏ ਲਾਏ ਐ ਐਨਐਸਏ ਲਾਏ ਹੋਰ ਜੋ ਕੁਛ ਹੋਇਆ ਪੰਜਾਬ ਦੇ ਨਾਲ ਹਮੇਸ਼ਾ ਬੰਦਾ ਪਾਰਟੀ ਪਦਰ ਤੋਂ ਉੱਪਰ ਉੱਠ ਕੇ ਆਪਣੀ ਪਾਰਟੀ ਦੀਆਂ ਜਿਹੜੀਆਂ ਹਰਿਤਾਂ ਤੋਂ ਉੱਪਰ ਉੱਠ ਕੇ ਹਮੇਸ਼ਾ ਪੰਜਾਬ ਨਾਲ ਖੜਾ ਆ ਸਾਡਾ ਪੰਜਾਬੀ ਉਹ ਖਾਤੇ ਬੰਦਾ ਉਸ ਇਨਸਾਨ ਨਾਲ ਖੜ ਗਿਆ ੱਟਕਾ ਹੋ ਰਿਹਾ ਜਾਂ ਜਮਾਂ ੱਟਕਾ ਹੋ ਰਿਹਾ ਪਹਿਲਾਂ ਝੂਠੇ ਪਰਚੇ ਜੰਦਰ ਅੰਦਰ ਸਾਇਆ ਗਿਆ ਆ 3-4 ਮਹੀਨੇ ਤੋਂ ਅੰਦਰ ਆ ਆ ਚੱਕ ਇੱਕ ਮੁਕਦਮਾ ਹੋਰ ਦੇ ਕੇ ਅੰਦਰ ਫੇਰ ਸਕਦਾ ਚਾਕੇ ਇਹ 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 ਡਿਕਟੇਟਰ ਜਿਹੜੇ ਬਣੇ ਹੋਏ ਨੇ ਤਾਨਾਸ਼ਾ ਬਣੇ ਹੋਏ ਨੇ ਹਿਟਲਰ ਬਣੇ ਹੋਏ ਨੇ ਜਿਹੜੇ ਬੰਦੇ ਕਾਇਨੂਬਾ ਡੈਮੋਕਰੇਸੀ ਕਹਿੰਦੇ ਨੇ ਲੋਕਤੰਤਰ ਕਹਿੰਦੇ ਨੇ ਯਾਰ ਸੋ ਆਜੋ ਬਾਈ 14 ਨੂੰ ਦੇਖਦੇ ਆਂ ਫਿਰ ਮੈਦਾਨ ਚ ਕਿੰਨੇ ਖੰਧਤਰਦੇ ਆ 14 ਤਰੀਕ ਮਾਘੀ ਦਾ ਦਿਨ ਤਮ ਤਮ ਸਾਥੂ ਕਰ ਕਰ ਅਰਦਾਸਾ ਅਰਦਾਸ ਓਟ ਆਸਰਾ ਲੈ ਕੇ ਸੱਚੇ ਪਾਤਸ਼ਾਹ ਵੇਦੂ ਦਾ ਉਸ ਦਿਨ ਤੋਂ ਬਰ ਸ਼ੁਰੂਆਤ ਕਰਕੇ ਪੂਰੇ ਪੰਜਾਬ ਦੇ ਵਿੱਚ ਪੰਜਾਬ ਦੇ ਮੁੱਦਿਆਂ ਤੇ ਸਮੱਸਿਆਵਾਂ ਕੀ ਨੇ ਸਾਨੂੰ ਕਿਹੜੇ-ਕਿਹੜੇ ਮੁੱਦੇ ਨੇ ਤੇ ਹੱਲ ਕੀ ਹੈ ਇਹ ਬੈਠ ਕੇ ਵਿਚਾਰਾ ਕਰਕੇ ਲੋਕਾਂ ਨਾਲ ਅੱਗੇ ਪਰ ਉਪਰੇ ਖਾ ਤਿਆਰ ਕਰਾਂਗੇ ਧੰਨਵਾਦ ਜਿਉਂਦੇ ਵਸਦੇ ਰਹੋ ਪੰਜਾਬੀਓ ਪਰ ਨਾਲ ਖੜਾ ਕਰੋ ਮੇਰਾ ਵੀਰ ਆਪਣੇ ਪੰਨਾਂ ਦੇ ਨਾਲ ਖੜਾ